ਕੋਈ ਡਾਲ਼ੀਆਂ 'ਚੋਂ ਲੰਘਿਆ ਹਵਾ ਬਣ ਕੇ, ਤੇ ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਕੋਈ ਡਾਲ਼ੀਆਂ 'ਚੋਂ ਲੰਘਿਆ।
ਦੇਖੋ, ਪਾਤਰ ਸਾਹਿਬ ਇਕੱਲੇ ਕਵੀ ਨਹੀਂ ਸੀ, ਬੜਾ ਸੰਵੇਦਨਸ਼ੀਲ ਚਿੱਤ ਸੀ ਉਹਨਾਂ ਦਾ, ਇੱਕ ਚੰਗੇ ਮੁਹੱਬਤੀ ਇਨਸਾਨ ਵੀ ਸੀ। ਔਰ ਪੰਜਾਬ ਕਲਾ ਪ੍ਰੀਸ਼ਦ ਦੇ ਵਿੱਚ ਮੈਨੂੰ ਤਕਰੀਬਨ ਵੀਹ ਸੌ ਤੇਰਾਂ ਤੋਂ ਲੈ ਕੇ ਹੁਣ ਤੱਕ ਮੈਂ ਉਹਨਾਂ ਦੇ ਨਾਲ ਜੁੜੀ ਹੋਈ ਹਾਂ ਪੰਜਾਬ ਸਾਹਿਤ ਅਕੈਡਮੀ ਦੇ ਪ੍ਰਧਾਨ ਵਜੋਂ, ਤੇ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਬੜੇ ਨਫੀਸ ਇਨਸਾਨ, ਬੜੀ ਨਫਾਸਤ ਦੇ ਨਾਲ ਉਹ ਤੁਰਦੇ, ਬੋਲਦੇ, ਮਤਲਬ ਇੱਦਾਂ ਲੱਗਦਾ ਸੀ ਜਿਵੇਂ ਕਵਿਤਾ ਤੁਰ ਰਹੀ ਆ। ਕਵਿਤਾ ਲਿਖਣਾ ਤੇ ਵੱਖਰੀ ਗੱਲ ਹੈ, ਉਹ ਕਵਿਤਾ ਨੂੰ ਜਿਉਂਦੇ ਵੀ ਸੀ। ਔਰ ਇਹੋ ਜਿਹੇ ਇੰਨੇ ਹਰਮਨ ਪਿਆਰੇ ਸੀ ਕਿ ਉਹਨਾਂ ਦੀ ਕਵਿਤਾ ਦੇ ਜਿਹੜੇ ਕਹਿ ਲਓ ਕਿ ਸ਼ੇਅਰ ਨੇ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਤੱਕ ਕੋਟ ਕਰਦੇ ਨੇ। ਸੋ ਰਾਜਨੀਤੀਵਾਨਾਂ ਤੋਂ ਲੈ ਕੇ ਕਾਲਜ ਦੇ ਬੱਚੇ, ਬੱਚੀਆਂ ਜਾਂ ਹਰ ਮਹਿਫਿਲ ਦੇ ਵਿੱਚ ਉਹਨਾਂ ਦੀ ਸ਼ਾਇਰੀ ਦੀ ਗੂੰਜ ਪੈਂਦੀ ਸੀ। ਸਿਰਫ ਸ਼ਾਇਰੀ ਲਿਖਦੇ ਨਹੀਂ ਸੀ, ਬੜੀ ਸੁਰੀਲੀ ਆਵਾਜ਼ ਦੇ ਵਿੱਚ ਉਹਨੂੰ ਗਾਉਂਦੇ ਸੀ। ਸੰਗੀਤ ਨਾਲ ਉਹਨਾਂ ਨੂੰ ਬੜੀ ਮੁਹੱਬਤ ਸੀ, ਰਬਾਬ ਨਾਲ, ਸਾਰੰਗੀ ਨਾਲ। ਹਮੇਸ਼ਾ ਸੁਪਨੇ ਵੱਡੇ ਵੱਡੇ ਲੈਂਦੇ ਸੀ। ਔਰ ਪੰਜਾਬ ਕਲਾ ਪ੍ਰੀਸ਼ਦ ਦੇ ਪ੍ਰਧਾਨ ਵਜੋਂ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਬੜਾ ਮਿਸਾਲੀ ਕੰਮ ਕੀਤੇ ਆ। ਔਰ ਅਖੀਰਲਾ ਸਾਡਾ ਅੱਠ ਤਰੀਕ ਨੂੰ ਉਹਨਾਂ ਦੇ ਨਾਲ ਮੀਟਿੰਗ ਸੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਰਿਆਂ ਦਾ ਬੜੀ ਮਤਲਬ ਇਸ ਤਰ੍ਹਾਂ ਧੰਨਵਾਦ ਕੀਤਾ ਜਿਵੇਂ ਮੁੜ ਕੇ ਨਹੀਂ ਮਿਲਣਾ ਹੁੰਦਾ। ਮਤਲਬ ਉਸ ਵੇਲੇ ਤਾਂ ਨਹੀਂ ਬੰਦਾ ਇੱਦਾਂ ਸੋਚਦਾ ਕਿ ਹਾਂ, ਇਹ ਸਾਡੀ ਆਖਰੀ ਮੁਲਾਕਾਤ ਹੋਊਗੀ, ਪਰ ਉਹਨਾਂ ਦਾ ਕਹਿਣ ਦਾ ਅੰਦਾਜ਼, ਅੱਛਾ ਹੁਣ ਫਿਰ ਆਪਣੀ ਟਰਮ ਖਤਮ ਹੋ ਗਈ, ਹੁਣ ਆਪਾਂ ਇਸ ਤਰ੍ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ, ਇੱਕ ਇੱਕ ਬੰਦੇ ਦਾ ਨਾਂ ਲੈ ਕੇ, ਦੀਵਾਨ ਮਾਨਾ ਦਾ, ਮੇਰਾ, ਕੇਵਲ ਧਾਲੀਵਾਲ ਦਾ, ਸਭ ਨੂੰ ਉਹਨਾਂ ਨੇ ਸੰਬੋਧਨ ਕਰਕੇ ਧੰਨਵਾਦ ਕੀਤਾ। ਔਰ ਕਹਿੰਦੇ ਕਿ ਜਿਵੇਂ ਹੁਣ ਅੱਗੇ ਭਵਿੱਖ ਦੇ ਵਿੱਚ ਸਾਡੇ ਕੋਲੇ ਆਰਟੀਫਿਸ਼ਲ ਇੰਟੈਲੀਜੈਂਸ ਦੇ ਮੰਚ 'ਤੇ ਬਹੁਤ ਕੰਮ ਕਰਨ ਵਾਲਾ ਪੰਜਾਬੀ ਦੇ ਲਈ, ਉਹ ਉਹਨਾਂ ਦਾ ਭਵਿੱਖ ਦਾ ਸੁਪਨਾ ਸੀ ਕਿ ਉਹ ਚਾਹੁੰਦੇ ਸੀ ਕਿ ਅਸੀਂ ਹੁਣ ਪੰਜਾਬੀ ਨੂੰ ਆਰਟੀਫਿਸ਼ਲ ਇੰਟੈਲੀਜੈਂਸ ਦੇ ਹਾਣ ਦੀ ਬਣਾਈਏ ਔਰ ਉਸ ਮੰਚ 'ਤੇ ਲੈ ਕੇ ਜਾਈਏ ਕਿ ਕੱਲ੍ਹ ਨੂੰ ਪੰਜਾਬੀ ਜਿਹੜੀ ਆ ਉਹ ਹਮੇਸ਼ਾ ਹੀ ਸੁਰਜੀਤ ਰਵੇ। ਔਰ ਇਹਦੇ ਨਾਲ ਨਾਲ ਉਹ ਜਿੱਦਾਂ ਹੁਣ ਗੁਰੂ ਗ੍ਰੰਥ ਸਾਹਿਬ ਨਾਲ ਉਹਨਾਂ ਦਾ ਬਹੁਤ ਮੋਹ ਸੀ, ਕਿਉਂਕਿ ਉਹਨਾਂ ਦਾ ਪੀ ਐਚ ਡੀ ਦਾ ਥੀਸਿਸ ਵੀ ਬਾਣੀ 'ਤੇ ਸੀ, ਤਾਂ ਗੁਰੂ ਨਾਨਕ ਸਾਹਿਬ ਨਾਲ ਬਹੁਤ ਪਿਆਰ ਕਰਦੇ ਸੀ। ਜਿਹੜਾ ਡੇਰਾ ਬਾਬਾ ਨਾਨਕ ਵਾਲਾ ਕਾਰੀਡੋਰ ਆ, ਉਹ ਵੀ ਉਹਨਾਂ ਦਾ ਕਹਿ ਲਓ ਕਿ ਇੱਕ ਮਿਸ਼ਨ ਸੀ ਜਾਂ ਉਹਨਾਂ ਦਾ ਹੀ ਸੁਪਨਾ ਸੀ ਜਾਂ ਉਹਨਾਂ ਨੇ ਹੀ ਉਹਦੀ ਉਸਾਰੀ ਕੀਤੀ ਸੀਗੀ। ਤੇ ਹੁਣ ਉਹ ਚਾਹੁੰਦੇ ਸੀਗੇ ਕਿ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਮਨ ਮਤਲਬ ਦੇ ਨਾਲ ਜਿਹੜੀ ਮਨੁੱਖਤਾ ਨੂੰ ਜੋ ਫਰਕ ਪੈਣਾ, ਕਿ ਮਨੁੱਖ ਪਹਿਲਾਂ ਤਾਂ ਦੂਜੀਆਂ ਆਫਤਾਂ ਦੇ ਨਾਲ ਨਜਿੱਠਦਾ ਰਿਹਾ, ਫਿਰ ਉਹ ਪਾਵਰਫੁਲ ਹੋ ਗਿਆ, ਫਿਰ ਉਹਨੇ ਮਸ਼ੀਨ ਬਣਾ ਲਈ ਤੇ ਮਸ਼ੀਨ ਦੇ ਬਣਾਉਣ ਦੇ ਨਾਲ ਨਾਲ ਉਹ ਇੰਨਾ ਪਾਵਰਫੁਲ ਹੋ ਗਿਆ ਕਿ ਹੁਣ ਉਹਨੂੰ ਡਿਸਟਰਕਸ਼ਨ ਵਾਲੇ ਪਾਸੇ ਲੈ ਤੁਰਿਆ। ਤੇ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਮਿਲਾ ਕੇ, ਕੁਦਰਤ ਨੂੰ ਨਾਲ ਲੈ ਕੇ, ਮਨੁੱਖ ਨੂੰ ਨਾਲ ਲੈ ਕੇ, ਪਾਰ ਮਨੁੱਖਤਾ ਯਾਨੀ ਪੋਸਟ ਹਿਊਮਨਿਜ਼ਮ ਦੇ ਉੱਤੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਇਹਦੇ 'ਤੇ ਹੁਣ ਕੰਮ ਹੋਣਾ ਚਾਹੀਦਾ, ਇਹ ਸਿਧਾਂਤ ਉਸਾਰਨੇ ਚਾਹੀਦੇ। ਔਰ ਇਹਦੇ ਲਈ ਅਸੀਂ ਸੈਮੀਨਾਰ ਵੀ ਕੀਤਾ ਦੋ ਰੋਜ਼ਾ ਪੰਜਾਬ ਸਾਹਿਤ ਅਕੈਡਮੀ ਵੱਲੋਂ, ਔਰ ਉਸ ਨੂੰ ਸਾਰਾ ਕੁਛ ਜਿਹੜਾ ਹੈ ਇਹਨੂੰ ਸੇਧ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲਈ। ਸੋ ਕਹਿਣ ਦਾ ਭਾਵ ਹੈ ਕਿ ਮਨੁੱਖਤਾ ਹਮੇਸ਼ਾ ਉਹਨਾਂ ਦੀ ਪ੍ਰਾਇਰਟੀ ਰਹੀ ਆ ਤੇ ਹਮੇਸ਼ਾ ਰਹਿੰਦੀ ਦੁਨੀਆ ਤੱਕ ਸੁਰਜੀਤ ਸੁਰਜੀਤ ਹੀ ਰਹਿਣਗੇ ਤੇ ਉਹਨਾਂ ਦਾ ਨਾਮ ਜਿਹੜਾ ਹੈ ਉਹ ਰਹਿੰਦੀ ਦੁਨੀਆ ਤੱਕ ਰਹੂਗਾ। ਔਰ ਇੰਨੇ ਕੋਟ ਕੀਤੇ ਜਾਣ ਵਾਲੇ ਕਵੀ ਔਰ ਨਫੀਸ ਨਫਾਸਤ, ਇੱਦਾਂ ਲੱਗਦਾ ਸੀ ਜਿਵੇਂ ਉਹ ਕੋਈ ਡਾਲ਼ੀਆਂ 'ਚੋਂ ਲੰਘਿਆ ਹਵਾ ਬਣ ਕੇ, ਤੇ ਇਸੇ ਤਰ੍ਹਾਂ ਉਹ ਹਵਾ ਬਣ ਕੇ ਸਾਡੇ ਤੋਂ ਵਿਛੜ ਗਏ ਆ। ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਾਂਗੇ।
ਉਹ ਇਸ ਕਰਕੇ ਜਾਂਦੇ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਜੇ ਇਸ ਪਨੀਰੀ ਦੇ ਸਿਰ ਤੇ ਅਸੀਂ ਹੱਥ ਰੱਖਾਂਗੇ ਤਾਂ ਹੀ ਇਹ ਕੱਲ੍ਹ ਨੂੰ ਵੱਡੇ ਦਰਖਤ ਬਣਨਗੇ ਜਿਨ੍ਹਾਂ ਦੀ ਛਾਂ ਦੀ ਲੋੜ ਹੈ। ਤੇ ਮੈਨੂੰ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਕਾਲਜਾਂ ਦੇ ਜਿਨ੍ਹਾਂ ਨਾਲ ਮੇਰਾ ਲਗਾਤਾਰ ਵਾਹ, ਉਹ ਬਹੁਤ ਸਾਰੇ ਪਾਤਰ ਸਾਹਿਬ ਦੇ ਸ਼ਬਦਾਂ ਤੋਂ ਉਤਸ਼ਾਹ ਹੋ ਕੇ ਜਾਂ ਪਾਤਰ ਸਾਹਿਬ ਨੇ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਤਾਂ ਉਹ ਲਿਖਣ ਲੱਗ ਗਏ ਔਰ ਵਧੀਆ ਲਿਖਣ ਲੱਗ ਗਏ। ਪਾਤਰ ਸਾਹਿਬ ਕਿਸੇ ਨੂੰ ਉਦਾਸ ਨਹੀਂ ਸੀ ਕਰਦੇ, ਜੇ ਮਾੜਾ ਵੀ ਲਿਖਿਆ ਹੁੰਦਾ ਸੀ ਨਾ ਉਹਨੂੰ ਠੀਕ ਕਰਕੇ ਕਹਿੰਦੇ ਸੀ ਠੀਕ ਹੈ, ਆਏਂ ਆਏਂ ਠੀਕ ਹੋ ਠੀਕ ਹੋ ਜਾਊਗਾ। ਮਤਲਬ ਉਹ ਬੰਦੇ ਨੂੰ ਲਿਖਣ ਵਾਲੇ ਵੀ ਲੱਗਦਾ ਸੀ ਕਿ ਮੈਂ ਬਹੁਤ ਵਧੀਆ ਲਿਖਿਆ ਤੇ ਪਾਤਰ ਸਾਹਿਬ ਦੇ ਥੋੜ੍ਹਾ ਜਿਹਾ ਹੋਰ ਕਰਨ ਵਾਲੇ ਹੋਰ ਵੀ ਵਧੀਆ ਹੋ ਗਿਆ।
ਇਹਦਾ ਇਹ ਤਾਂ ਹੈ, ਕਵਿਤਾ ਕੁੰਭ ਉਹਨਾਂ ਨੇ ਹਰ ਇੱਕ ਅਟੈਂਡ ਕੀਤਾ।
ਹਾਂ, ਕਵਿਤਾ ਕੁੰਭ ਸ਼ੁਰੂ ਨਹੀਂ, ਇਸ ਤਰ੍ਹਾਂ ਦੇ ਕਿੰਨੇ ਸਮਾਗਮ ਉਹਨਾਂ ਨੇ ਸ਼ੁਰੂ ਕਰਵਾਤੇ। ਮੈਂ ਇੱਕ ਵਾਰ ਪਾਤਰ ਸਾਹਿਬ ਨਾਲ ਗੱਡੀ 'ਚ ਜਾਂਦਾ ਸੀਗਾ ਤੇ ਪਾਤਰ ਸਾਹਿਬ ਫੇਸਬੁੱਕ ਦੇਖੀ ਜਾਂਦੇ ਸੀ ਤੇ ਉੱਥੇ ਕਿਸੇ ਕਾਲਜ ਦੇ ਮਤਲਬ ਕੁੜੀ ਨੇ, ਛੋਟੀ ਜੀ ਨੇ ਹੀਰ ਗਾ ਕੇ ਪਾਤੀ ਤੇ ਮੈਨੂੰ ਕਹਿੰਦੇ ਦੇਖ ਨਿਰਮਲ, ਇਹ ਹੀਰ ਕਿੰਨੀ ਸੋਹਣੀ ਗਾ ਰਹੀ ਆ ਕੁੜੀ। ਤੇ ਮੈਨੂੰ ਕਹਿੰਦੇ ਯਾਰ ਤੂੰ ਕਾਲਜਾਂ 'ਚ ਤੁਰਿਆ ਫਿਰਦਾ ਹੈ ਤੇ ਤੂੰ ਜਿੰਨੇ ਮੁੰਡੇ ਕੁੜੀਆਂ ਚੰਗੇ ਸੋਹਣਾ ਹੀਰ ਗਾਉਂਦੇ ਆ, ਤੇ ਨਾਲੇ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵਾਰਿਸ ਸ਼ਾਹ ਦੀ ਜਿਹੜੀ ਸ਼ਤਾਬਦੀ ਉਹ ਮਨਾਉਣੀ ਆ, ਆਪਾਂ ਹੀਰ ਹੀ ਗਵਾ ਇਹਨਾਂ ਤੋਂ। ਤੇ ਪਾਤਰ ਸਾਹਿਬ ਦੇ ਕਹਿਣ ਤੇ ਉਸ ਸਾਲ ਸੌ ਤੋਂ ਵੱਧ ਮੁੰਡੇ ਕੁੜੀਆਂ ਨੇ ਅਸੀਂ ਕੰਪੀਟੀਸ਼ਨ ਕਰਾਇਆ ਪੰਜਾਬ ਆਰਟਸ ਕੌਂਸਲ ਵੱਲੋਂ। ਅਸੀਂ ਕਿਹਾ ਵੀਡੀਓ ਪਾ ਦਿਓ ਦੋ ਮਿੰਟ ਦੀ ਹੀਰ ਗਾ ਕੇ। ਸੌ ਤੋਂ ਵੱਧ ਮੁੰਡੇ ਕੁੜੀਆਂ ਨੇ ਹੀਰ ਗਾ ਕੇ ਵੀਡੀਓ ਰਾਹੀਂ ਸਾਨੂੰ ਭੇਜੀ ਤੇ ਉਹਦੇ ਵਿੱਚੋਂ ਅਠਾਰਾਂ ਉੱਨੀ ਸਿਲੈਕਟ ਕਰਕੇ ਪਾਤਰ ਸਾਹਿਬ ਨੇ ਉਹ ਅਠਾਰਾਂ ਉੱਨੀ ਨੂੰ ਉੱਥੇ ਬੁਲਾਇਆ ਚੰਡੀਗੜ੍ਹ, ਉਹਨਾਂ ਤੋਂ ਹੀਰ ਸੁਣੀ। ਜਸਵੀਰ ਜੱਸੀ ਨੂੰ ਉਸ ਸਮਾਗਮ ਦਾ ਮੁੱਖ ਮਹਿਮਾਨ ਬਣਾਇਆ, ਉਹਨੂੰ ਕਿਹਾ ਵੀ ਇਹਨਾਂ ਦੀ ਹੀਰ ਸੁਣ ਤੇ ਫਿਰ ਆਪਦੀ ਹੀਰ ਇਹਨਾਂ ਨੂੰ ਸੁਣਾ। ਮਤਲਬ ਅਠਾਰਾਂ ਉੱਨੀ ਮੁੰਡੇ ਕੁੜੀਆਂ ਇੰਨੇ ਉਤਸ਼ਾਹ ਦੇ ਵਿੱਚ ਸੀਗੇ ਵੀ ਯਾਰ ਅਸੀਂ ਹੀਰ ਗਾਈ ਪਾਤਰ ਸਾਹਿਬ ਦੇ ਸਾਹਮਣੇ, ਇਹ ਬਹੁਤ ਵੱਡੀ ਗੱਲ ਸੀ।
ਯੁੱਗ ਪੁਰਸ਼ ਸੀ, ਮਹਾਂਪੁਰਸ਼ਾਂ ਵਾਂਗੂ ਆਏ, ਮਹਾਂਪੁਰਸ਼ਾਂ ਵਾਂਗੂ ਗਏ।
ਯੁੱਗਾਂ ਤੱਕ ਉਹਨਾਂ ਦੀਆਂ ਗੱਲਾਂ ਹੁੰਦੀਆਂ ਰਹਿਣਗੀਆਂ। ਉਹਨਾਂ ਦੀ ਸੁਖਨਵਰੀ ਨੂੰ, ਉਹਨਾਂ ਦੀ ਸ਼ਾਇਰੀ ਨੂੰ ਅਸੀਂ ਪਿਆਰ ਕਰਦੇ ਰਵਾਂਗੇ। ਸਾਡੀ ਅਗਲੀਆਂ ਪੀੜ੍ਹੀਆਂ ਪਿਆਰ ਕਰਦੇ ਰਹਿਣਗੀਆਂ, ਪ੍ਰੇਰਨਾ ਲੈਂਦੀਆਂ ਰਹਿਣਗੀਆਂ। ਯੁੱਗਾਂ ਯੁੱਗਾਂ ਤੱਕ ਉਹ ਇਹਦੇ ਉਹਨਾਂ ਦਾ ਚਾਨਣ ਜਿਹੜਾ ਸ਼ਬਦਾਂ ਰਾਹੀਂ ਸਾਡੇ ਨਾਲ ਰਹੂਗਾ ਤੇ ਸ਼ਬਦਾਂ ਰਾਹੀਂ ਅਸੀਂ ਉਹਨਾਂ ਨੂੰ ਪਿਆਰ ਕਰਦੇ ਰਵਾਂਗੇ। ਸ਼ਬਦ ਉਹਨਾਂ ਦਾ ਵਜੂਦ ਵਜੂਦ ਸ਼ਬਦ ਸਰੂਪ ਹੋ ਗਏ। ਬਸ ਮਿੱਟੀ ਦਾ ਬੁੱਤ ਗਿਆ ਵਾ, ਆਪ ਉਹ ਸ਼ਬਦਾਂ ਦੇ ਵਿੱਚ ਸਮਾ ਗਏ।
ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ ਅੱਜ ਵੀ ਤੇ ਵਸਦੇ ਰਹਿਣ।
ਹਾਂਜੀ, ਤੇ ਸਾਡੇ ਮਨਾਂ 'ਚ ਵਸ ਕੇ, ਇਹਨਾਂ ਪੌਣਾਂ 'ਚ, ਫਿਜ਼ਾਵਾਂ 'ਚ ਵਸ ਕੇ ਸ਼ਬਦ ਸਰੂਪ ਹੋ ਗਏ। ਸ਼ਬਦਾਂ ਨੂੰ ਹਿੱਕ ਨਾਲ ਲਾਈ ਫਿਰਾਂਗੇ ਅਸੀਂ। ਉਹਨਾਂ ਦੇ ਜਿਹੜੇ ਦੇਣ ਦੇਣ ਆ, ਉਹ ਸਾਨੂੰ ਬਸ ਉਹਨਾਂ ਨੂੰ ਜਿਉਂਦੇ ਰੱਖੂਗੀ। ਅਸੀਂ ਆਪਣੀਆਂ ਯਾਦਾਂ 'ਚ, ਆਪਣੇ ਪਿਆਰ 'ਚ, ਆਪਣੇ ਸਤਿਕਾਰ 'ਚ ਉਹਨਾਂ ਨੂੰ ਸਾਡੇ ਜਿਉਂਦੇ ਰਹਿਣਗੇ।
ਸੋ ਪਾਤਰ ਸਾਹਿਬ ਨੇ ਕਦੇ ਕੁਝ ਨਹੀਂ ਬਣਨਾ ਚਾਹਿਆ, ਜੋ ਬਣਨਾ ਚਾਹਿਆ ਉਹ ਬਣ ਗਏ ਕਿ ਅੱਜ ਲੋਕਾਂ ਕੋਲ ਇੱਥੇ ਖੜੇ ਹੋਣ ਨੂੰ ਜਗ੍ਹਾ ਨਹੀਂ ਹੈ। ਲੋਕ ਤਰਸ ਰਹੇ ਨੇ ਕਿ ਇੱਕ ਵਾਰੀ ਦੂਰੋਂ ਹੱਥ ਲਾ ਕੇ ਨਮਸਕਾਰ ਕਰ ਲਈਏ ਪਾਤਰ ਸਾਹਿਬ ਨੂੰ। ਇਹੀ ਬਣਨਾ ਚਾਹੁੰਦੇ ਸੀ ਪਾਤਰ ਸਾਹਿਬ। ਉਹ ਮੁਕੰਮਲ ਇਨਸਾਨ ਸੀ, ਮੁਕੰਮਲ ਜ਼ਿੰਦਗੀ ਜੀ ਕੇ ਇੱਕ ਮੁਕੰਮਲ ਤਰੀਕੇ ਦੇ ਨਾਲ ਉਹ ਗਏ ਨੇ। ਵਰਨਾ ਕਿਹਨੂੰ ਇਹੋ ਜਿਹੀ ਵਿਦਾਇਗੀ ਮਿਲਦੀ ਹੈ ਕਿ ਰਾਤ ਨੂੰ ਗੁੱਡ ਨਾਈਟ ਕਰਕੇ ਚਾਦਰ ਲੈ ਕੇ ਲੰਮੇ ਸਫ਼ਰਾਂ ਤੇ ਨਿਕਲੇ? ਇਹ ਕਿਸੇ ਕਿਸੇ ਦੇ ਲੇਖਾਂ 'ਚ ਆਉਂਦਾ।